ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਪੱਖ ਦੀ ਸਿਆਸਤ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਸਿਆਸਤ ਦੇ ਨਾਲ ਜੁੜਿਆ ਹੋਇਆ ਪ੍ਰੋਗਰਾਮ ਆ, ਜਿਸ ਤਰ੍ਹਾਂ ਕਿ ਗੱਲਬਾਤ ਕਰਦੇ ਆ ਸਿਆਸਤ ਦੀ, Punjab ਦੇ ਨਾਲ ਸਿਆਸਤ ਦੀ ਜੁੜੀ ਹੋਈ ਗੱਲਬਾਤ ਕਰਦੇ ਆ। ਗੱਲਬਾਤ ਜੁੜੀ ਹੋਈ ਆ ਭਗਵੰਤ ਸਿੰਘ ਮਾਨ ਹੋਣਾਂ ਦੇ ਨਾਲ। Punjab ਦੇ ਮੁੱਖ ਮੰਤਰੀ ਨੇ, ਉਹਨਾਂ ਦੇ ਵੱਲੋਂ ਅੱਜ ਨਿਯੁਕਤੀ ਪੱਤਰ ਵੰਡੇ ਗਏ ਨੇ ਅਤੇ ਉਸ ਪ੍ਰੈਸ ਵਾਰਤਾ ਦੇ ਦੌਰਾਨ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ। ਬਿਆਨ ਤੋਂ ਬਾਅਦ ਸਿਆਸਤ ਭਖ ਜਾਂਦੀ ਹੈ। ਉਹਨਾਂ ਦੇ ਵੱਲੋਂ ਅਜਿਹਾ ਕੀ ਬਿਆਨ ਦਿੱਤਾ ਗਿਆ ਜਿਸ ਦੇ ਨਾਲ ਜਿਹੜੀ ਸਾਰੀ ਸਿਆਸਤ ਭਖੀ ਹੋਈ ਹੈ?
ਭੁਪਿੰਦਰ ਜੀ, ਜਿਵੇਂ ਕਿ ਪਤਾ ਹੀ ਹੈ ਕਿ ਬੀਤੇ ਦਿਨੀ ਜੋ ਗੁਰਪਤਵੰਤ ਸਿੰਘ ਪੰਨੂ ਨੇ ਵੀਡੀਓ ਇੱਕ ਹੋਰ ਜਾਰੀ ਕਰਕੇ ਭਗਵੰਤ ਸਿੰਘ ਮਾਨ ਤੇ ਡੀਜੀਪੀ Punjab ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ 26 ਜਨਵਰੀ ਵਾਲੇ ਦਿਨ। ਪਤਾ ਹੀ ਹੈ ਕਿ ਭਗਵੰਤ ਸਿੰਘ ਮਾਨ ਹੋਰਾਂ ਨੇ ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਝੰਡਾ ਲਹਿਰਾਉਣਾ। ਸੋ ਅੱਜ ਜਿਵੇਂ ਕਿ ਚੰਡੀਗੜ੍ਹੋਂ ਭਗਵੰਤ ਸਿੰਘ ਮਾਨ ਹੋਰਾਂ ਨੇ 461 ਜਿਹੜੇ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ ਸਰਕਾਰੀ ਨੌਕਰੀਆਂ ਦੇ। ਸੋ ਇਸੇ ਦੌਰਾਨ ਗੱਲਬਾਤ ਦੇ ਦੌਰਾਨ ਜਿਸ ਢੰਗ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਇਸ ਧਮਕੀ ਨੂੰ ਲੈ ਕੇ, ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ ਦੇਖੋ, ਕਹਿੰਦੇ ਵੀ ਅਸੀਂ Punjab ਦੇ ਜਿਹੜੇ 3.5 ਕਰੋੜ ਲੋਕ ਨੇ ਉਹਨਾਂ ਦੀ ਨੀਂਦ 'ਚ ਚੈਨ ਖਰਾਬ ਕਰਨ ਵਾਲਿਆਂ ਤੇ ਅਸੀਂ ਕਾਰਵਾਈ ਕਰ ਰਹੇ ਹਾਂ, ਉਹਨਾਂ ਨੂੰ ਸਜ਼ਾਵਾਂ ਦੇ ਰਹੇ ਹਾਂ। ਸੋ ਜਿਸ ਤਰੀਕੇ ਦੇ ਨਾਲ ਗੈਰ ਸਮਾਜਿਕ ਅਨਸਰ ਜਿਹੜੇ ਨੇ ਉਹਨਾਂ ਨੂੰ ਕਾਬੂ ਕਰਕੇ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਜਵਾਬੀ ਕਾਰਵਾਈ ਦੇ ਤੌਰ ਤੇ ਉਹਨਾਂ ਤੇ ਜਵਾਬੀ ਗੋਲੀ ਵੀ ਜਿਹੜੀ ਹੈ ਚਲਾਈ ਜਾ ਰਹੀ ਹੈ। ਸੋ ਇਸੇ ਤਰੀਕੇ ਦੇ ਨਾਲ ਲੱਗਿਆ ਕਿ ਦੇਖੋ ਬਹੁਤ ਸਾਰੇ ਇਹੋ ਜਿਹੇ ਗੈਰ ਸਮਾਜਿਕ ਅਨਸਰ ਨੇ ਜਿਹੜੇ ਵਿਦੇਸ਼ਾਂ ਦੀ ਧਰਤੀ ਤੇ ਪਲਦੇ ਪਏ ਨੇ। ਅਸੀਂ ਭਾਰਤ ਸਰਕਾਰ ਦੇ ਸੰਬੰਧਿਤ ਮੰਤਰਾਲੇ ਨਾਲ ਗੱਲ ਕਰਕੇ ਉੱਥੋਂ ਦੀ ਸਰਕਾਰ ਨੂੰ ਜਿਹੜੀ ਹੈ ਉਹ ਗੱਲ ਕਰਾਂਗੇ ਕਿ ਭਾਈ ਇਹ ਜਿਹੜੇ ਗੈਰ ਸਮਾਜਿਕ ਅਨਸਰ ਨੇ, ਇਹੋ ਜਿਹੇ ਜਿਹੜੇ ਸਾਡੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਜਿਹੜਾ ਉਹਨੂੰ ਖਰਾਬ ਕਰ ਰਹੇ ਨੇ, ਉਹਨਾਂ ਨੂੰ ਵਾਪਸ ਇੱਥੇ ਲਿਆਉਣ ਦੇ ਵਾਸਤੇ ਅਸੀਂ ਜਿਹੜੀ ਹੈ ਉਹ ਮੰਗ ਕਰਾਂਗੇ ਤਾਂ ਕਿ ਅਜਿਹੇ ਜਿਹੜੇ ਗੈਰ ਸਮਾਜਿਕ ਅਨਸਰ ਨੇ ਜੋ ਸਾਡੇ ਸੂਬੇ ਦਾ ਮਾਹੌਲ ਖਰਾਬ ਕਰ ਰਹੇ ਨੇ, ਉਹਨਾਂ ਤੇ ਇੱਥੇ ਲਿਆ ਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਸੋ ਇਸ ਦੇ ਨਾਲ ਹੀ ਜੋ ਉਹਨਾਂ ਨੇ ਗੱਲਬਾਤ ਕੀਤੀ, ਕਹਿੰਦੇ ਦੇਖੋ ਜੀ ਮੈਂ ਤੇ ਪੰਜਾਬੀਅਤ ਦਾ ਸੇਵਾਦਾਰ ਹਾਂ, ਅਸੀਂ ਤੇ ਪੰਜਾਬੀ ਦੀ ਸੇਵਾ ਕਰਨੀ ਹੈ, ਸਾਡੇ ਇੱਥੇ ਅਮਨ ਕਾਨੂੰਨ ਹੈ ਜਿਹੜਾ ਉਹ ਪੂਰੀ ਤਰ੍ਹਾਂ ਵਿਵਸਥਿਤ ਹੈ, ਜੋ ਵੀ ਗੱਲਾਂ ਬਾਤਾਂ ਕਰਨੀਆਂ ਉਹਨਾਂ ਨੇ ਮਤਲਬ ਉੱਥੋਂ ਕੀਤੀਆਂ। ਸੋ ਕੁੱਲ ਮਿਲਾ ਕੇ ਇਸ ਵਾਰ ਜਿਵੇਂ ਕਿ ਪੰਨੂ ਨੇ ਧਮਕੀ ਦਿੱਤੀ ਸੀ ਡੀਜੀਪੀ ਨੂੰ ਔਰ ਮਾਨ ਹੋਰਾਂ ਨੂੰ, ਠੋਕਵਾਂ ਜਵਾਬ ਜਿਹੜਾ ਉਹ ਭਗਵੰਤ ਸਿੰਘ ਮਾਨ ਵੱਲੋਂ ਦਿੱਤਾ ਗਿਆ ਇਸ ਵਾਰੀ।
ਜੀ।
ਜੀ।
ਇਹਦੇ ਨਾਲ ਹੀ ਆਪਾਂ ਜੇ ਗੱਲਬਾਤ ਕਰੀਏ ਭਗਵੰਤ ਮਾਨ ਹੋਣਾਂ ਨੂੰ ਲੈ ਕੇ, ਮੇਰਾ ਸਵਾਲ ਅਗਲਾ, ਤੇ ਉਹਨਾਂ ਦੇ ਵੱਲੋਂ ਜਿਹੜੇ ਚਰਚਾ ਦੇ ਵਿੱਚ ਰਹਿੰਦੇ ਆਗੂ ਨਵਜੋਤ ਸਿੰਘ ਸਿੱਧੂ ਹੋਣੀ, ਜਿਹੜੇ ਕਿ ਆਪਣੀ ਬੋਲਬਾਣੀ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ, ਕਈ ਵਾਰ ਉਹਨਾਂ ਤੇ ਇਲਜ਼ਾਮ ਵੀ ਲੱਗਦਾ ਕਿ ਬੋਲਬਾਣੀ ਉਹਨਾਂ ਦੀ ਥੋੜ੍ਹੀ ਜਿਹੀ ਠੀਕ ਨਹੀਂ ਹੈ, ਉਹਨਾਂ ਨੂੰ ਜਵਾਬ ਦਿੱਤਾ ਗਿਆ ਭਗਵੰਤ ਸਿੰਘ ਮਾਨ ਹੋਣਾਂ ਦੇ ਵੱਲੋਂ। ਉਹ ਜਵਾਬ ਕੀ ਦਿੱਤਾ ਗਿਆ ਤੇ ਹੁਣ ਉਹਦੇ ਨਾਲ ਜਿਹੜੀ ਕਿਹੜੀ ਸਿਆਸਤ ਆ ਭਖੀ ਹੋਈ ਆ?
ਦੇਖੋ ਜੀ, ਸਿੱਧੂ ਹੋਰੀ ਅਕਸਰ ਆਪਣੀ ਪਾਰਟੀ ਦੇ ਆਗੂਆਂ ਦੇ ਖਿਲਾਫ ਔਰ ਆਪਣੇ ਜਿਹੜੇ ਸਾਥੀ ਰਹੇ ਨੇ ਉਹਨਾਂ ਦੇ ਖਿਲਾਫ ਅਕਸਰ ਟਿੱਪਣੀਆਂ ਕਰਦੇ, ਬਿਆਨਬਾਜ਼ੀਆਂ ਕਰਦੇ ਹੈ।
ਜੀ ਜੀ ਹੂੰ
ਤੋ ਮਤਲਬ ਅਸੀਂ ਸਵੇਰ ਵਾਲੇ ਪ੍ਰੋਗਰਾਮ 'ਚ ਵੀ ਗੱਲ ਕੀਤੀ ਸੀ ਕਿ ਹੁਣ ਇਹਨਾਂ ਨੇ Punjab ਸਰਕਾਰ 'ਤੇ ਵੀ ਜਿਹੜਾ ਉਹ ਅੱਜ ਨਿਸ਼ਾਨਾ ਕੱਸਿਆ, ਟਿੱਪਣੀਆਂ ਕੀਤੀਆਂ ਰਾਮਪੁਰਾ ਫੂਲ 'ਚ ਵਿੱਚ, ਉੱਥੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ।
ਹੂੰ
ਸੋ ਭਗਵੰਤ ਸਿੰਘ ਮਾਨ ਹੋਰਾਂ ਨੇ ਸਿੱਧੇ ਸਿੱਧੇ ਇਸ ਵਾਰ ਜਵਾਬ ਦਿੱਤਾ ਹੈ ਕਿ ਮਾਨ ਹੋਰੀ ਤੇ ਭਗੌੜੇ ਨੇ।
ਹੂੰ ਹੂੰ ਜੀ
ਜਦੋਂ ਇਹਨਾਂ ਨੂੰ ਬਿਜਲੀ ਮਹਿਕਮੇ 'ਚ ਮੰਤਰੀ ਬਣਾਇਆ ਗਿਆ ਤੇ ਉੱਥੇ ਇਹ ਜ਼ਿੰਮੇਵਾਰੀ ਸਾਂਭਣ ਦੀ ਬਜਾਏ ਉੱਥੋਂ ਭੱਜ ਗਏ, ਨੱਸ ਗਏ।
ਹੂੰ
ਸੋ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਹੋਰਾਂ ਨੇ ਗੱਲਾਂ ਬਾਤਾਂ ਦੱਸੀਆਂ ਨੇ ਕਿ ਦੇਖੋ ਗੱਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕਿਹਾ ਸੀਗਾ ਕਿ ਭਾਈ ਰੋਜ਼ਾਨਾ ਜਿਹੜਾ ਉਹ 80 ਕਰੋੜ ਦਾ ਨੁਕਸਾਨ ਸੂਬਾ ਸਰਕਾਰ ਨੂੰ ਹੋ ਰਿਹਾ।
ਹੂੰ ਜੀ
ਉਹ ਜੋ ਫੈਕਟਸ ਦੱਸੇ ਸੀ, ਜੋ ਗੱਲਾਂ ਬਾਤਾਂ ਕੀਤੀਆਂ ਸੀ, ਉਹ ਫੈਕਟਸ ਸੀ ਜਾਂ ਨਹੀਂ ਸੀ, ਜੋ ਸਟੈਟਸ ਇਹਨਾਂ ਨੇ ਦੱਸਿਆ, ਠੀਕ ਹੈ।
ਹੂੰ
ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ ਭਾਈ ਅੱਧੀ ਜਿਹੜੀ ਅੱਧੀ ਅਧੂਰੀ ਜਾਣਕਾਰੀ ਹੈ ਨਾ, ਇਹ ਖਰਾਬ ਕਰਦੀ ਹੈ, ਖਤਰਨਾਕ ਹੁੰਦੀ ਹੈ।
ਹੂੰ
ਬੇਬੁਨਿਆਦ ਬਿਆਨਬਾਜ਼ੀ ਤੋਂ ਬਚਣਾ ਚਾਹੀਦਾ ਨਾ, ਬੇਤੁਕੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਜਿਹੜੇ ਆ ਉਹ ਬਿਆਨਾਂ ਤੋਂ ਬਚਣਾ ਚਾਹੀਦਾ। ਪਹਿਲਾਂ ਪਰਖ ਲੈਣ, ਜਾਂਚ ਲੈਣ, ਦੇਖ ਲੈਣ ਕਿ ਇਹਦੇ ਪਿੱਛੇ ਕੀ ਰੀਜ਼ਨ ਨੇ, ਤੱਥ ਹੈ ਨੇ ਜਾਂ ਨਹੀਂ ਹੈ।
ਜੀ ਜੀ ਜੀ
ਸੋ ਇਸ ਢੰਗ ਨਾਲ ਭਗਵੰਤ ਮਾਨ ਹੋਰਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਠੋਕਵਾਂ ਜਵਾਬ ਦਿੱਤਾ।
ਜੀ ਜੀ
ਇੱਥੋਂ ਤੱਕ ਹੁਣ ਜਿਸ ਢੰਗ ਨਾਲ ਹੁਣ Punjab ਦੇ ਵਿੱਚ ਭੁਪਿੰਦਰ ਜੀ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਤੇ ਅਸੀਂ ਅਕਸਰ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਕਿ ਭਾਈ ਚੋਣਾਂ ਨੂੰ ਲੈ ਕੇ ਕੀ ਕੁਝ ਹੋ ਰਿਹਾ Punjab ਦੇ ਵਿੱਚ, ਕਿਸ ਢੰਗ ਦੀ ਸਿਆਸਤ ਚੱਲ ਰਹੀ ਹੈ।
ਜੀ ਹੂੰ
ਤੇ ਜਿਸ ਢੰਗ ਨਾਲ ਅਸੀਂ ਦੱਸਦੇ ਹਾਂ ਕਿ ਭਾਈ ਸਵੇਰ ਤੋਂ ਸ਼ਾਮ ਤੱਕ ਇਸ ਵੇਲੇ ਜੋ ਹੈ ਲੋਕਾਂ ਦੀਆਂ ਨਜ਼ਰਾਂ ਜਿਹੜੀਆਂ ਨੇ, ਸਿਆਸਤਦਾਨਾਂ ਦੀਆਂ ਨਜ਼ਰਾਂ ਨੇ, ਉਹ ਲੋਕ ਸਭਾ ਚੋਣਾਂ 'ਤੇ ਟਿਕੀਆਂ ਹੋਈਆਂ ਨੇ।
ਹੂੰ ਜੀ
ਜਿਹੜੇ ਸਿਆਸੀ ਮਾਹਰ ਨੇ, ਸਿਆਸੀ ਜਾਣਕਾਰ ਨੇ ਜਾਂ ਜਿਹੜੇ ਸਿਆਸਤ ਨੂੰ ਦੇਖਦੇ ਪਏ ਨੇ ਲੋਕ, ਉਹਨਾਂ ਨੂੰ ਇਹ ਹੁੰਦਾ ਕਿ ਭਾਈ ਹੁਣ ਦੇਖੋ ਕਿ ਸੀਟਾਂ ਦੀ ਵੰਡ ਨੂੰ ਲੈ ਕੇ ਕੀ ਕੁਝ ਹੁੰਦਾ।
ਹੂੰ ਹੂੰ ਜੀ ਜੀ
ਚੰਡੀਗੜ੍ਹ ਦੇ ਵਿੱਚ ਆਪਾਂ ਗੱਲ ਕੀਤੀ ਸੀਗੀ ਕਿ ਉੱਥੇ ਤੇ ਗੱਠਜੋੜ ਹੋ ਗਿਆ ਭਾਈ।
ਹੂੰ ਬਿਲਕੁਲ।
ਹੁਣ Punjab ਵੱਲ ਨੂੰ ਜਿਸ ਢੰਗ ਨਾਲ ਪਤਾ ਦੱਸਿਆ ਜਾ ਰਿਹਾ ਕਿ ਭਾਈ Punjab ਦੀਆਂ ਸੀਟਾਂ ਦੇ ਉੱਤੇ ਵੀ ਨਾ ਸਮਝ ਲਓ ਕਿ ਲਗਭਗ ਅੰਦਰ ਖਾਤੇ ਗੱਲਬਾਤ ਹੋਈ ਪਈ ਹੈ, ਸਿਰਫ ਆਫੀਸ਼ੀਅਲੀ ਅਨਾਉਂਸਮੈਂਟ ਹੋਣੀ ਬਾਕੀ ਹੈ।
ਹੂੰ ਹੋਈ ਪਈ। ਜੀ
ਹੁਣ ਇੱਧਰ ਸਾਡੇ ਭਗਵੰਤ ਮਾਨ ਹੋਰੀ ਜਿਹੜੇ ਹੈ ਸਾਡੇ Punjab ਦੇ ਮੁੱਖ ਮੰਤਰੀ, Aam Aadmi Party ਦੇ ਸੀਨੀਅਰ ਆਗੂ ਨੇ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੇ ਕਿਹਾ ਕਿ ਭਾਈ 13 ਦੀਆਂ 13 ਸੀਟਾਂ ਦੇ ਉੱਤੇ Aam Aadmi Party ਗੱਜ ਵੱਜ ਕੇ ਜਿਹੜੀ ਹੈ ਉਹ ਜਿੱਤ ਹਾਸਲ ਕਰੇਗੀ।
ਹੂੰ
13 ਦੀਆਂ 13 ਸੀਟਾਂ ਜਿਹੜੀਆਂ Aam Aadmi Party ਦੀ ਝੋਲੀ 'ਚ ਪੈਣਗੀਆਂ। ਸਾਡੇ ਕੰਮਾਂ ਨੂੰ ਦੇਖਦੇ ਹੋਏ, ਸਾਡਾ ਜਿਹੜਾ ਸ਼ਾਨਦਾਰ ਪ੍ਰਦਰਸ਼ਨ ਕਰਦੇ ਦੇਖਦੇ ਹੋਏ Punjab ਦੇ ਲੋਕ ਇੱਕ ਵਾਰੀ ਫੇਰ ਸਾਡੇ ਨਾਲ ਖੜ੍ਹੇ ਹੋਣਗੇ ਤੇ ਸਾਨੂੰ ਫਤਵਾ ਦੇਣਗੇ। ਇਸ ਵਾਰੀ ਸਾਡੀ ਜਿੱਤ ਪੱਕੀ ਹੈ ਜੀ, ਸਾਨੂੰ ਕੋਈ ਜਿਹੜਾ ਹੈਗਾ ਉਹ ਰੋਕ ਨਹੀਂ ਸਕਦਾ। ਇੱਦਾਂ ਦੀਆਂ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ ਨੇ। ਹੁਣ ਭੁਪਿੰਦਰ ਜੀ, ਗੱਲ ਇਹ ਹੈ, ਇੱਕ ਪਾਸੇ ਤੇ ਜਿਸ ਢੰਗ ਨਾਲ ਆਪਾਂ ਕਹਿ ਰਹੇ ਹਾਂ ਕਿ Punjab ਦੇ ਵਿੱਚ ਅੰਦਰ ਖਾਤੇ ਜਿਹੜੀ ਹੈ ਉਹ ਜੋ ਸੂਚਨਾਵਾਂ ਮਿਲਦੀਆਂ ਪਈਆਂ, ਜੋ ਗੱਲਾਂ ਬਾਤਾਂ ਹੋ ਰਹੀਆਂ ਨੇ ਕਿ ਅੰਦਰ ਖਾਤੇ ਲੱਗਦਾ ਜੋ ਸੂਤਰ ਦੱਸਦੇ ਨੇ ਕਿ ਭਾਈ ਸੀਟਾਂ ਦੀ ਜਿਹੜੀ ਸ਼ੇਅਰਿੰਗ ਹੈ ਉਹ Punjab ਦੇ ਵਿੱਚ ਲਗਭਗ ਕਿਨਾਰੇ ਤੇ ਹੀ ਹੈ, ਗੱਲਬਾਤ ਹੋ ਰਹੀ ਹੈ। ਔਰ ਦੂਜੇ ਪਾਸੇ ਜਿੱਥੇ ਅਕਸਰ Punjab Congress ਦੇ ਜਿਹੜੇ ਲੀਡਰ ਨੇ ਉਹ ਕਹਿੰਦੇ ਨੇ ਅਸੀਂ ਤੇ ਇਕੱਲਿਆਂ ਹੀ ਜਿਹੜੀ ਹੈ ਉਹ ਸੀਟਾਂ ਦੇ ਉੱਤੇ ਲੜਨੀਆਂ, ਚੋਣਾਂ ਲੜਨੀਆਂ ਨੇ 13 ਦੇ 13। ਤੇ ਹੁਣ ਭਗਵੰਤ ਸਿੰਘ ਮਾਨ ਹੋਰਾਂ ਨੇ ਵੀ ਇਹ ਗੱਲ ਕਹਿ ਦਿੱਤਾ ਕਿ ਅਸੀਂ ਤੇ 13 ਦੀਆਂ 13 ਸੀਟਾਂ ਤੇ ਚੋਣਾਂ ਲੜਨੀਆਂ ਨੇ। ਸੋ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਉਧਰੋਂ ਉਹ ਸਟੇਟਮੈਂਟ ਦੇਈ ਜਾਂਦੇ ਨੇ, ਉਧਰੋਂ ਇਹ ਸਟੇਟਮੈਂਟ ਦੇਈ ਜਾਂਦੇ ਨੇ। ਦੂਜੇ ਪਾਸੇ ਜਿਹੜੇ ਅਕਾਲੀ ਦਲ ਵਾਲੇ ਹੈਗੇ ਨੇ ਜਾਂ ਬੀਜੇਪੀ ਵਾਲੇ ਹੈਗੇ ਨੇ, ਉਹ ਕਹਿੰਦੇ ਨੇ ਜੀ ਭਾਈ ਇਹ ਤੇ ਦੇਖੋ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਆ ਗੱਠਜੋੜ ਹੋ ਗਿਆ ਹੋਇਆ ਤੇ ਇਹ ਜਿਹੜੀ ਹੈਗੀ ਆ Congress ਪਾਰਟੀ, ਇਹ ਵੀ ਹੁਣ ਸਰਕਾਰ ਦਾ ਹਿੱਸਾ ਬਣ ਗਈ ਹੋਈ ਹੈ। ਔਰ ਦੂਜੇ ਪਾਸੇ ਦੋਨੇ ਜਿਹੜੇ ਆਗੂ ਨੇ ਇੱਕ ਦੂਜੇ ਤੇ ਤੋਹਮਤਾਂ ਲਾ ਰਹੇ ਨੇ, ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦੀ ਪਈ ਹੈ ਸਰਕਾਰਾਂ ਵੀ ਇਹਨਾਂ ਨੇ ਇਹ ਕਰਤਾ ਜੀ, ਇਹਨਾਂ ਨੇ ਇਹ ਕਰਤਾ ਜੀ, ਇਹ ਗਲਤ ਸਟੇਟਮੈਂਟ ਦਿੰਦੇ ਪਏ ਨੇ, ਦੂਜੀ ਧਿਰ ਕਹਿੰਦੀ ਇਹ ਗਲਤ ਸਟੇਟਮੈਂਟ ਦਿੰਦੇ ਪਏ ਨੇ। ਸੋ ਕਿਤੇ ਨਾ ਕਿਤੇ ਦੇਖਣ ਨੂੰ ਐਂ ਲੱਗ ਰਿਹਾ ਹੈ ਕਿ ਨਹੀਂ, ਇੱਥੇ ਗੱਠਜੋੜ ਸੰਭਵ ਨਹੀਂ ਹੈ। ਪਰ ਜਿਸ ਢੰਗ ਨਾਲ ਸੀਨੀਅਰ ਜਿਹੜੀ ਲੀਡਰਸ਼ਿਪ ਹੈ, ਚਾਹੇ ਉਹ Aam Aadmi Party ਦੀ ਹੈ ਚਾਹੇ Congress ਦੀ ਹੈ, ਗੱਠਜੋੜ 28 ਪਾਰਟੀਆਂ ਦਾ ਹੋਇਆ ਹੈ। ਸਿੱਧਾ ਸਿੱਧਾ ਜਿਹੜਾ ਮੁੱਦਾ ਹੈਗਾ ਗੱਠਜੋੜ ਦਾ ਕਿ ਭਾਜਪਾ ਦੇ ਖਿਲਾਫ ਚੋਣ ਲੜਨ ਦਾ, ਕਿ ਭਾਜਪਾ ਦੇ ਖਿਲਾਫ 2024 ਦੀ ਜਿਹੜੀਆਂ ਚੋਣਾਂ ਹੋਣੀਆਂ ਨੇ ਅਸੀਂ ਇਕੱਠੇ ਹੋ ਕੇ ਹਮਲਾ ਮਾਰਨਾ ਤੇ ਭਾਜਪਾ ਦੇ ਖਿਲਾਫ ਅਸੀਂ ਚੋਣ ਲੜਨੀ ਹੈ। ਉਹਦੇ ਵਿੱਚ ਇਹੋ ਜਿਹੀਆਂ ਸਾਡੇ ਸੂਬੇ ਦੇ ਵਿੱਚ ਜਿਹੜੀਆਂ ਸਟੇਟਮੈਂਟ ਆ ਰਹੀਆਂ ਨੇ, ਦੇਖੋ ਹਾਈ ਕਮਾਨ ਨੇ, ਮੈਂ ਪਹਿਲਾਂ ਵੀ ਇਹ ਗੱਲ ਕਰਦਾ, ਜੇ ਜੋ ਹਾਈ ਕਮਾਨ ਚਾਹੁੰਦੀ ਹੈ ਹੋਣਾ ਤੇ ਉਹੀ ਹੈ, ਠੀਕ ਹੈ ਜੀ। ਪਰ ਕਿਤੇ ਨਾ ਕਿਤੇ ਇਹ ਜਿਹੜਾ ਇਹ ਵੀ ਵਿਚਾਰਨ ਵਾਲੀ ਗੱਲ ਹੈ ਕਿ ਕੀ ਇਹ ਸਟੇਟਮੈਂਟ ਦੇਣ ਤੋਂ ਪਹਿਲਾਂ ਭਗਵੰਤ ਮਾਨ ਹੋਰਾਂ ਨੇ ਜਿਸ ਢੰਗ ਨਾਲ ਗੱਲ ਕੀਤੀ ਕਿ 13 ਦੀਆਂ 13 ਸੀਟਾਂ ਤੇ ਅਸੀਂ ਹਮਲਾ ਮਾਰਾਂਗੇ, ਸੀਟਾਂ ਜਿੱਤਾਂਗੇ, ਕਿ ਉਹਨਾਂ ਨੇ ਵਿਚਾਰ ਵਟਾਂਦਰਾ ਕੇਜਰੀਵਾਲ ਹੋਰਾਂ ਨਾਲ ਕੀਤਾ, ਰਾਘਵ ਚੱਢਾ ਨਾਲ ਗੱਲਬਾਤ ਕੀਤੀ ਹੈ ਕਿ ਜਾਂ ਆਪਣੇ ਤੌਰ ਤੇ ਇਹ ਮਤਲਬ ਮੁੱਖ ਮੰਤਰੀ ਨੇ Punjab ਦੇ ਕਿ ਉਹ ਗੱਲਬਾਤ ਕਰ ਰਹੇ ਨੇ, ਆਪਣੀ ਟਿੱਪਣੀ ਬਿਆਨਬਾਜ਼ੀ ਕਰ ਰਹੇ ਨੇ? ਕਿਉਂਕਿ ਕਿਤੇ ਨਾ ਕਿਤੇ ਭੁਪਿੰਦਰ ਜੀ, ਜਦੋਂ ਕਿਸੇ ਪਾਰਟੀ ਦੀ ਗੱਲ ਆਉਂਦੀ ਹੈ ਨਾ, ਉਹਦੇ ਵਿੱਚ ਕੀ ਹੁੰਦਾ ਕਿ ਪਾਰਟੀ ਦੇ ਜਿਹੜੇ ਅਹੁਦੇਦਾਰ ਹੁੰਦੇ ਨੇ ਵੱਡੇ, ਉਹਨਾਂ ਨਾਲ ਵੀ ਸਲਾਹ ਮਸ਼ਵਰਾ ਜਿਹੜਾ ਹੁੰਦਾ ਹੈ ਉਹ ਕੀਤਾ ਜਾਂਦਾ ਹੈ। ਬੇਸ਼ੱਕ ਭਗਵੰਤ ਸਿੰਘ ਮਾਨ ਹੋਰੀ Punjab ਦੇ ਮੁੱਖ ਮੰਤਰੀ ਨੇ, ਪਰ ਜਿਹੜੀ ਹੈ ਸਟੇਟਮੈਂਟਸ ਜਿਹੜੀਆਂ ਹੁੰਦੀਆਂ ਨੇ, ਕਈ ਵਾਰੀ ਕੀ ਹੁੰਦਾ ਹੈ ਕਿ ਉਹ ਪਾਰਟੀ ਵਰਕਰਾਂ ਦੇ ਉੱਤੇ, ਪਾਰਟੀ ਲੀਡਰਾਂ ਦੇ ਉੱਤੇ ਪੋਜ਼ਿਟਿਵ ਔਰ ਨੈਗੇਟਿਵ ਦੋਨਾਂ ਤਰ੍ਹਾਂ ਦੇ ਜਿਹੜੇ ਹੈ ਉਹ ਪ੍ਰਭਾਵ ਛੱਡ ਸਕਦੀਆਂ ਨੇ। ਸੋ ਇਹਦੇ ਵਿੱਚ ਵਿਚਾਰਨਾ ਇਹ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਗੱਠਜੋੜ ਹੋ ਜਾਂਦਾ ਹੈ, ਜਿਵੇਂ ਕਿ ਸੂਤਰ ਦੱਸ ਦੱਸ ਰਹੇ ਨੇ ਕਿ ਗੱਠਜੋੜ ਸੰਭਵ ਹੈ, ਸਟੇਟਮੈਂਟਾਂ ਜਿਹੜੀਆਂ ਇੱਕ ਦੂਜੇ ਦੇ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਨੇ, ਉਸ ਤੋਂ ਬਾਅਦ ਕਿ ਦੋਵੇਂ ਪਾਰਟੀਆਂ ਦੇ ਆਗੂ ਜਿਹੜੇ ਨੇ ਉਹ ਇਕਮੁੱਠ ਹੋ ਸਕਣਗੇ, ਕਿ ਉਹ ਅੰਦਰ ਖਾਤੇ ਕਿਤੇ ਇੱਕ ਦੂਜੇ ਦੀ ਲੈਗ ਪੁਲਿੰਗ ਤਾਂ ਨਹੀਂ ਕਰਨਗੇ? ਇਹ ਵੀ ਵੇਖਣ ਵਾਲੀ ਗੱਲ ਹੈ, ਇਹ ਵੀ ਵਿਚਾਰਨ ਵਾਲੀ ਗੱਲ ਹੈ, ਕਿਉਂਕਿ Congress ਪਾਰਟੀਆਂ ਨੇ ਤੇ ਕਹਿ ਹੀ ਦਿੱਤਾ ਕਿ ਵੀ ਸਾਡੇ ਤੇ ਇੱਕ ਪਾਸੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਦੂਜੇ ਪਾਸੇ ਜਿਹੜੀ ਹੈ ਉਹ ਗੱਠਜੋੜ ਦੀ ਗੱਲ ਚੱਲਦੀ ਪਈ ਹੈ। ਸੋ ਇਹ ਚੀਜ਼ਾਂ ਇਸ ਵੇਲੇ Punjab ਦੀ ਜਿਹੜੀ ਸਥਿਤੀ ਹੈ, ਚਾਹੇ ਉਹ Congress ਦੀ ਗੱਲ ਕਰ ਲਈਏ, ਚਾਹੇ ਉਹ Aam Aadmi Party ਦੀ ਗੱਲ ਕਰ ਲਈਏ, ਗੱਠਜੋੜ ਨੂੰ ਲੈ ਕੇ ਬੜੀ ਹੈਰਾਨ ਕਰਨ ਵਾਲੀ ਗੱਲ ਬਣੀ ਹੋਈ ਹੈ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਲੀਅਰ ਹੋ ਜਾਣਗੀਆਂ। ਖੈਰ, ਲੋਕ ਭਲਾਈ ਦੇ ਮੁੱਦੇ ਤੇ ਜਿਹੜੀ ਹੈ ਉਹ ਕੰਮ ਹੋਣੇ ਚਾਹੀਦੇ ਨੇ। ਪਾਰਟੀ ਜਿਹੜੀ ਮਰਜ਼ੀ ਹੋਵੇ, ਸਰਕਾਰ ਜਿਹੜੀ ਮਰਜ਼ੀ ਹੋਵੇ, ਲੋਕਾਂ ਨੂੰ ਤੇ ਆਪਣੇ ਕੰਮਾਂ ਨਾਲ ਹੈ, ਲੋਕਾਂ ਨੂੰ ਤੇ ਆਪਣੇ ਮੁੱਦਿਆਂ ਦੇ ਨਾਲ ਹੈ। ਲੋਕਾਂ ਨੂੰ ਤੇ ਇਹ ਹੈ ਕਿ ਸਾਡੇ ਸੂਬੇ ਦੇ ਵਿੱਚ, ਸਾਡੇ Punjab ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਅਮਨ ਵਿਵਸਥਾ ਹੋਵੇ, ਕਾਨੂੰਨ ਵਿਵਸਥਾ ਹੋਵੇ, ਅਮਨ ਸ਼ਾਂਤੀ ਹੋਵੇ, ਤਰੱਕੀਆਂ ਹੋਣ, ਤੇ ਲੋਕਾਂ ਨੂੰ ਤੇ ਇਹੀ ਚਾਹੀਦਾ ਨਾ, ਕਾਰੋਬਾਰ ਹੋਣ, ਸਾਫ ਸੁਥਰਾ ਮਾਹੌਲ ਹੋਵੇ।
ਜੀ ਬਿਲਕੁਲ,
ਬਾਕੀ ਗੱਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਹੈ, ਇਹ ਜਲਦੀ ਮੈਨੂੰ ਲੱਗਦਾ ਹੈ ਛੇਤੀ ਹੀ ਸਾਫ਼ ਹੋ ਜਾਏਗਾ ਜੀ।
ਕਲੀਅਰ ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਸਿਆਸਤ ਦੇ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ। ਸੋ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਸਿਆਸਤ ਦੇ ਨਵੇਂ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।